ਦੋਨੋ ਤੇ ਕੀ ਹੋਦੀ ਲੋੜ ਮਾਨ ਸਾਹਿਬ ਜਮਰਜੀਤ ਸਿੰਘ ਮਾਨ ਜੀ ਉਹ ਤੁਹਾਨੂੰ ਐ ਸ਼ੇਰਾਂ ਨੂੰ ਨਹੀਂ ਹੁੰਦੀ ਇਹ ਬੱਬਰ ਸ਼ੇਰ ਹੈ ਸ਼ੇਰਸ ਨਾਲ ਲਾਇਨ ਇਹ ਜੇਰਾ ਤੁਹਾਡਾ ਵੀ ਡੀਐਨਏ ਟੈਸਟ ਹੋਣਾ ਚਾਹੀਦਾ ਵੈ ਕਿ ਤੁਸੀਂ ਕਿਸ਼ ਜੇਸ ਦੇ ਹੋ ਕਿੱਥੇ ਦੇ ਹੋ ਇਹ ਤੁਹਾਨੂੰ ਵੀ ਪਤਾ ਹੈ ਕੋ ਤੁਹਾਡਾ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਕੌਣ ਹੋ ਮਲਮ ਪੱਟੀ ਦੀ ਨਾਲ ਲਗਾਵਾਂਗੇ ਮਲਮ ਪੱਟੀਆਂ ਦੀ ਲੋੜ ਤੁਹਾਨੂੰ ਐ ਸਿਗਨਚੀਸੀ ਮਾਨ ਜੀ ਸ਼ੇਰਾਂ ਨੂੰ ਲੋੜ ਨਹੀਂ ਹੁੰਦੀ ਇਹ ਪਟੀਆਂ ਲਾ ਕੇ ਧੱਕਾ ਮਾਰੇਗਾ ਔਰ ਧੱਕਾੜੀਏ ਸ਼ੇਰਵੇਂ ਆਪ ਜਾਣ ਨੂੰ ਤਿਆਰ ਨੇ ਬੰਬ ਲਾ ਕੇ ਪਾਕਿਸਤਾਨ ਅਮਰitsar ਲੋਅਨ ਜਾ ਰਿਹਾ ਔਰ ਅਮਰitsar ਜਾ ਕੇ ਪ੍ਰੈਸ ਵੀ ਕਰੇਗਾ ਔਰ ਤੁਹਾਨੂੰ ਦੱਸ ਰਿਹਾ ਦੋਸਤੋ ਅੱਜ ਉਸ ਗੱਦਾਰ ਦਾ ਜਵਾਬ ਦੇ ਰਿਹਾ ਹਾਂ ਜਿੰਨੇ ਬਹੁਤ ਹੀ ਬੱਦੀ ਸ਼ਤਾਬ ਬਹੁਤ ਬੱਦੀ ਬਾਸ਼ਾ ਬੋਲੀ ਹੈ ਸਾਡੇ ਅੰਦਰ ਤੇ ਖੂਨ ਹੈ ਅਸੀਂ ਲੋਇਆ ਨਹੀਂ ਅਸੀਂ ਦੇਸ਼ ਭਗਤ ਆ ਮੈਂ ਫਿਰ ਕਹਿ ਰਿਹਾ ਕੀ ਭੇਜ ਦੋ ਮੈਨੂੰ ਪਾਕਿਸਤਾਨ ਬੰਬ ਲਾ ਕੇ ਆ ਸ਼ੇਰ ਆ ਮੀ ਥੋੜਾ ਲੋਇਣ ਡਰਦਾ ਨਹੀਂ ਇਹ ਮੈਂ ਗਜਵਾ ਦੇ ਰਿਹਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਸਿਮਰਨਜੀਤ ਸਿੰਘ ਮਾਨ ਦੀ ਗੱਲ ਦਾ ਜਵਾਬ ਦੇ ਰਿਹਾ ਵਾ ਕਿ ਅਸੀਂ ਤੇ ਦੇਸ਼ ਨਾਲ ਆਪਣੇ ਪਿਆਰ ਕਰਦੇ ਆ ਆਪਣੇ ਵਤਨ ਨਾਲ ਪਿਆਰ ਕਰਦੇ ਆ ਕਿਉਂਕਿ ਅਸੀਂ ਹਿੰਦੋਸਤਾਨੀਆਂ ਅਸੀਂ ਆਪਣੀ ਜਾਨ ਹਥੇਲੀ ਤੜਾਕੇ ਹੁੰਦੇ ਆ ਅਸੀਂ ਪਰਵਾਹ ਨਹੀਂ ਕਰਦੇ ਸਿਮਰਜੀਤ ਸਿੰਘ ਮਾਨ ਨੂੰ ਇੱਕ ਚੀਜ਼ ਕਹਿਣਾ ਚਾਹੁੰਦਾ ਉਹਨੇ ਗੱਲ ਬੋਲੀ ਸੀ ਦੁੱਧ ਤੇ ਘਿਓ ਦੀ ਦੁੱਧ ਤੇ ਘਿਓ ਦੀ ਲੋੜ ਮਾਨ ਸਾਹਿਬ ਸਿਮਰਜੀਤ ਸਿੰਘ ਮਾਨ ਜੀ ਉਹ ਤੁਹਾਨੂੰ ਐ ਸ਼ੇਰਾਂ ਨੂੰ ਨਹੀਂ ਹੁੰਦੀ ਇਹ ਬੱਬਰ ਸ਼ੇਰ ਹੈ ਸ਼ੇਰ ਜਨਾ ਲਾਇਨ ਸ਼ੇਰਾਂ ਨੂੰ ਦੁੱਧ ਕਿਉਂ ਦੀ ਲੋੜ ਨਹੀਂ ਹੁੰਦੀ ਕਿਉਂਕਿ ਅਸੀਂ ਕਿਉਂ ਹਾਂ ਕਿਉਂਕਿ ਤੁਸੀਂ ਆਪ ਦੇਖੋ ਇਹ ਚੀਜ਼ ਤੁਹਾਨੂੰ ਲੋੜ ਹੈ ਕਿਉਂਕਿ ਜਿਹੜੀ ਤੁਹਾਡੇ ਅੰਦਰ ਪ੍ਰੇਤਿਤੀ ਹੈ ਨਾ ਮੈਨੂੰ ਜੱਚੀ ਨਹੀਂ ਹੈਗੀ ਆਪਾਂ ਰਹਿ ਦੇ ਪੰਜਾਬ ਚ ਰਹਿ ਆਂ ਰਹਿ ਕੇ ਆਪਾਂ ਹਿੰਦੁਸਤਾਨ ਚ ਰਹਿ ਆਂ ਕਿ ਆਪਾਂ ਬੋਲ ਜੀ ਰਹੇ ਆਂ ਸੋ ਤੁਹਾਨੂੰ ਵੀ ਚਾਹੀਦਾ ਸੀ ਇਹ ਬਿਆਨ ਦੇਣਾ ਕਿ ਅੰਮੀ ਤਰੋੜਾ ਮੈਂ ਤੇਰੇ ਸਾਥ ਹਾਂ ਮੈਂ ਵੀ ਤੇਰੇ ਸਾਥ ਚਲੂਗਾ ਬੰਬ ਲਗਾ ਕੇ ਮੂਝੇ ਹਿੰਦੁਸਤਾਨ ਸਰਕਾਰ ਭੇਜੇ ਸੋ ਇਹ ਬਿਆਨ ਦੇਣਾ ਚਾਹੀਦਾ ਸਿੰਗਲ ਜਿਹੀ ਸੀ ਮਾਂ ਔਰ ਕੀ ਬਿਆਨ ਦੇਦਾ ਤੁਸੀਂ ਮੈਂ ਕਹਿੰਦਾ ਕਿ ਅੱਜ ਤੂੰ ਮੇਰਾ ਮਨ ਖਟਾ ਹੋ ਗਿਆ ਤੁਹਾਡੇ ਤੋਂ ਮੇਰਾ ਮਨ ਕਹਿੰਦਾ ਕਿ ਜਿਹੜਾ ਤੁਹਾਡਾ ਵੀ ਡੀਐਨਏ ਟੈਸਟ ਹੋਣਾ ਚਾਹੀਦਾ ਵੈ ਕਿ ਤੁਸੀਂ ਕਿਸ਼ ਦੇਸ਼ ਦੇ ਹੋ ਕਿੱਥੇ ਦੇ ਹੋ ਇਹ ਤੁਹਾਨੂੰ ਵੀ ਪਤਾ ਤੋ ਤੁਹਾਡਾ ਵੀ ਹੋਣਾ ਚਾਹੀਦਾ ਹੈ ਕਿ ਤੁਸੀਂ ਕੌਣ ਹੋ ਮਤਲਬ ਮੈਨੂੰ ਸਮਝ ਨਹੀਂ ਆਈ ਤੁਹਾਡੇ ਬਿਆਨ ਦੀ ਤੁਸੀਂ ਜਿਹੜੀ ਗੱਲ ਕੀਤੀ ਕਿ ਮਲਮ ਪੱਟੀ ਮਲਮ ਪੱਟੀ ਦੀ ਨਾਲ ਲਗਾਵਾਂਗੇ ਮਲਮ ਪੱਟੀਆਂ ਦੀ ਲੋੜ ਤੁਹਾਨੂੰ ਐ ਸਿਗਨ ਜੀ ਸੀਮਨ ਜੀ ਸ਼ੇਰਾਂ ਨੂੰ ਲੋੜ ਨਹੀਂ ਹੁੰਦੀ ਮਲਮ ਪਟੀਆਂ ਦੀ ਇਹ ਸ਼ੇਰ ਕੱਲ ਲੁਆਇਨ ਅੰਮ੍ਰਿਤੋੜਾ ਕੱਲ ਅੰਮ੍ਰitsar ਜਾ ਰਿਹਾ ਅੰਮ੍ਰitsar ਕੱਲ ਅੰਮ੍ਰitsar ਲੁਆਇਨ ਜਾ ਰਿਹਾ ਔਰ ਅੰਮ੍ਰitsar ਜਾ ਕੇ ਪ੍ਰੈਸ ਵੀ ਕਰੇਗਾ ਔਰ ਤੁਹਾਨੂੰ ਦੱਸ ਰਿਹਾ ਕਿ ਇਹ ਟਾਰੀ ਬਾਗਾ ਬਾਰਡਰ ਵੀ ਜਾਏਗਾ ਤੁਸੀਂ ਦੇਖ ਲੈਣਾ ਇਹ ਉਹ ਸ਼ੇਰ ਹੈ ਪਰਵਾਹ ਨਹੀਂ ਕਰਦਾ ਸਿਰਫ ਪਿਆਰ ਕਰਦਾ ਆਪਣੇ ਪੰਜਾਬ ਨਾਲ ਆਪਣੇ ਵਤਨ ਨਾਲ ਔਰ ਆਪਣੇ ਹਿੰਦੁਸਤਾਨ ਨਾਲ ਭਾਰਤ ਨਾਲ ਸੋ ਤੁਹਾਨੂੰ ਸਿਮਰ ਜੀ ਸੀ ਮਾਂ ਜੀ ਇੱਕ ਚੀਜ਼ ਚਾਹੀਦੀ ਸੀ ਏ ਕਿ ਤੁਸੀਂ ਆਪਣਾ ਜਿਹੜਾ ਗੱਲ ਕਰਦੇ ਆਪਾਂ ਪੰਜਾਬ 'ਚ ਰਹਿੰਦੇ ਆ ਇਹ ਕਹਿੰਦੇ મોદી ਸਾਹਿਬ ਅੱਜ ਪੰਜਾਬ ਦੀ 140 ਕਰੋੜ ਜਨਤਾ ਦੇਖੋ મોદી ਸਾਹਿਬ ਦਾ ਸਾਥ ਦੇ ਰਹੀ ਹੈ ਮੈਂ ਤੇ મોદી ਸਾਹਿਬ ਨੂੰ ਕਹਿੰਦਾ મોદી ਸਾਹਿਬ ਕਿਉਂ ਵੇਟ ਕਰ ਰਹੇ ਹੋ ਤੁਸੀਂ ਕਿਉਂ ਇਦਾਂ ਦੀ ਕ੍ਰੀਏਟ ਕਰ ਰਹੇ ਹੋ ਤੁਹਾਨੂੰ ਵੇਟ ਨਹੀਂ ਕਰਨੀ ਚਾਹੀਦੀ ਕਿਉਂਕਿ 140 ਕਰੋੜ ਦੀ ਆਬਾਦੀ ਮੋਦੀ ਸਾਹਿਬ ਤੁਹਾਡੇ ਨਾਲ ਹੈ ਇਹ ਸ਼ਿਫਤਨਾ ਲੁਆਇਰ ਬੱਬਰ ਸ਼ੇਰ ਦੀ ਪਾਰਟੀ ਤੁਹਾਡੇ ਨਾਲ ਹੈ ਇਹ ਸਿਮਰਨਜੀਤ ਸਿੰਘ ਮਾਨ ਦਾ ਵੀ ਦੋ ਟੁਕ ਜਵਾਬ ਮੈਂ ਦੇਣਾ ਵਾ ਦੇਹਸ਼ਤ ਮੈਂ ਚੰਗਾ ਨਹੀਂ ਸਮਝਿਆ ਸੀ ਜਵਾਬ ਦੇਣਾ ਪਰ ਮੈਨੂੰ ਲੋੜ ਪੈ ਗਈ ਕਿਉਂਕਿ ਪੰਜਾਬ ਦੇ ਵਿੱਚ ਸਿਮਰਨਜੀਤ ਸਿੰਘ ਮਾਨ ਵਰਗੇ ਗद्दार ਦੰਦੇ ਗद्दार ਜਿਨ੍ਹਾਂ ਦੀ ਸੋਚ ਕੀ ਹੈ ਖਾਲਸਤਾਨੀ ਸੋਚ ਔਰ ਅੱਜ ਪਤਾ ਲੱਗਦਾ ਹੈ ਸਿਮਰਨਜੀਤ ਸਿੰਘ ਮਾਨ ਕਿ ਤੇਰੇ ਅੰਦਰ ਦੇਸ਼ ਭਗਤੀ ਨਹੀਂ ਹੈਗੀ ਤੇਰੇ ਅੰਦਰ ਸਿਰਫ ਸੋਚ ਹੈਗੀ ਹੈ ਖਾਲਸਤਾਨੀ ਸੋਚ ਇਸ ਲਈ ਮੈਂ ਤੈਨੂੰ ਜਵਾਬ ਦੇਣਾ ਸਹੀ ਸਮਝਿਆ ਕਿਉਂ ਤੇਰਾ ਗਾਜ਼ਾ ਜਵਾਬ ਦੇਣਾ ਜ਼ਰੂਰੀ ਸੀਗਾ ਕਿਉਂਕਿ ਦੇਸ਼ ਭਗਤਾਂ ਦੇ ਮਨ ਨੂੰ ਦੁੱਖ ਲੱਗਾ ਪਹਿਲਗਾਮ ਦੇ ਵਿੱਚ ਜਿਹੜੀ ਹੱਤਿਆ ਹੋਈ ਸ਼ਰਮ ਆਮ ਅੱਤਵਾਦੀਆਂ ਨੇ ਗੋਲੀਆਂ ਮਾਰੀਆਂ ਤੈਨੂੰ ਪਾਕਿਸਤਾਨ ਨੂੰ ਸਿਮਰਨ ਸਿੰਘ ਮਾਰ ਜਵਾਬ ਦੇਣਾ ਚਾਹੀਦਾ ਸੀਗਾ ਅਸੀਂ ਦੇਸ਼ ਭਗਤ ਸਾਡੇ ਹਿੰਦੂ ਭਰਾ ਚੋਣ-ਚੋਣ ਕੇ ਪਹਿਲਗਾਮ 'ਚ ਮਾਰੇਗੇ ਸਾਡਾ ਮਨ ਦੁਖਿਆ ਮਨ ਰੋਇਆ ਕਿਉਂਕਿ ਮੈਂ ਹਿੰਦੁਸਤਾਨੀ ਆ ਮੈਂ ਹਿੰਦੂ ਆ ਪਰ ਤੇਨੂੰ ਤੇਰਾ ਮਨ ਹੀ ਦੁਖਿਆ ਸ੍ਰੀਮਤੀ ਸਿਮਰਜੀਤ ਸਿੰਘ ਮਾਨ ਤੇਰਾ ਮਨ ਕਿਉਂ ਨਹੀਂ ਦੁਖਿਆ ਇਹ ਤੇਰੀ ਜਿਹੜੀ ਮਾਈਂਡ ਐ ਖਾਲਸਤਾਨੀ ਸੋਚ ਦਾ ਤੇਰਾ ਮਾਈਂਡ ਐ ਅਸੀਂ ਪੰਜਾਬ ਚ ਰਹਿੰਦੇ ਆ ਸਾਡਾ ਵਧੀਆ ਭਾਈਚਾਰਾ ਵੈ ਅਸੀਂ ਸਭ ਭਾਈ ਆ ਹਿੰਦੂ ਸਿੱਖ ਮੁਸਲਮਾਨ ਸਾਰੇ ਅਸੀਂ ਭਾਈ ਭਾਈ ਕਹਿੰਦੇ ਆ ਪਰ ਤੇਰੀ ਮਨਸ਼ਾ ਠੀਕ ਨਹੀਂ ਹੈਗੀ ਤੂੰ ਜਿਹੜਾ ਜਵਾਬ ਦਿੱਤਾ ਦੁੱਧ ਕਿਉਂ ਦਾ ਤੂੰ ਜਿਹੜਾ ਜਵਾਬ ਦਿੱਤਾ ਸਾਨੂੰ ਇਹ ਪਟੀਆਂ ਲਾ ਕੇ ਧੱਕਾ ਮਾਰੇਗਾ ਉਹ ਧੱਕਾ ਰਿਏ ਸ਼ੇਰ ਨੇ ਆਪ ਜਾਣ ਨੂੰ ਤਿਆਰ ਨੇ ਬੰਬ ਲਾ ਕੇ ਪਾਕਿਸਤਾਨ ਪਰਵਾਹ ਨਹੀਂ ਕਰਦੇ ਬਕੇ ਮੋਦੀ ਸਾਹਿਬ ਨੂੰ ਕਹਰੇ ਮੋਦੀ ਸਾਹਿਬ ਮੇਰੀ ਸ਼ੇਰ ਚ ਨਾਲ ਲੁਆਏ ਮੇਰੇ ਹਿੰਦੂ ਭਰਾ ਜਿਹਨੇ ਵੀਰੇ ਬੱਬਰ ਸ਼ੇਰ ਨੇ ਇਹ ਤਿਆਰ ਨੇ ਪਾਕਿਸਤਾਨ ਬੰਬ ਲਾ ਕੇ ਜਾਣ ਨੂੰ ਤੁਸੀਂ ਭੇਜੋ ਪਰ ਮੈਂ ਕਹਿੰਦਾ ਸੀ ਉਹ ਨਹੀਂ ਸੀ ਮਹਾਰਾਜ ਤੇਰੀ ਸੋਚ ਪਤਾ ਲੱਗ ਗਈ ਸਾਨੂੰ ਕਿ ਤੂੰ ਕਿਸ ਸੋਚ ਦਾ ਮਾਲਕ ਹੈ ਜਿਹੜੀ ਦੁੱਧ ਕਿਉਂ ਦੀ ਲੋੜ ਉਹ ਤੇਰੇ ਸ਼ਰੀਰ ਨੂੰ ਹੈ ਤੂੰ ਚੇਲੀ ਪਾ ਰਿਆ ਏ ਤੂੰ ਖਾਪੀ ਸੁਨੇਸ਼ ਸਿੰਘ ਮਾਰ ਇਹ ਤੈਨੂੰ ਖਾਣਾ ਪਿਆ ਚਾਹੀਦਾ ਦੁੱਧ ਕਿਉ ਇਹ ਤੇਰੇ ਸਰੀਰ ਨੂੰ ਲੋੜ ਹੈ ਨਾ ਕਿ ਇਹ ਸ਼ੇਰ ਸੈਨਿਕਾਂ ਦੀ ਸ਼ੇਰ ਸੈਨਿਕਾਂ ਦੇਖ ਲੈ ਆਪ ਬੈਠੇ ਸ਼ੇਰ ਸੈਨਿਕ ਹੱਟੇ ਖੱਟੇ ਪ੍ਰਵਾਹ ਨਹੀਂ ਕਰਦੇ ਇਦਾਂ ਹੀ ਸ਼ੇਰ ਸੈਨਿਕਾਂ ਦੀ ਟੀਮ ਪੂਰੇ ਪੰਜਾਬ 'ਚ ਪੂਰੇ ਹਿੰਦੁਸਤਾਨ 'ਚ ਕੰਮ ਕਰਦੀ ਹੈ ਜਿਹੜਾ ਕਿਸੇ ਦਾ ਪ੍ਰਵਾਹ ਨਹੀਂ ਕਰਦੀ ਸਿਰਫ ਆਪਣੇ ਵਤਨ ਨਾਲ ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀ ਹੈ ਦੇਖ ਸ਼ੇਰਨੀ ਮੇਰੀ ਸ਼ੇਰਨੀ ਕੌਣ ਸ਼ੈਲੀ ਠਾਕੁਰ ਦੇਖ ਉਹ ਵੀ ਮੇਰੀ ਜਨਾਨੀ ਹੈ ਦੇਖ ਸ਼ਰੀ ਠਾਕੁਰ ਦੇਖ ਕਿਦਾਂ ਠੋਕ ਕੇ ਕਹਿ ਰਹੀ ਹੈ ਮੈਂ ਵੀ ਤੁਹਾਡੇ ਨਾਲ ਚੱਲਾਂਗੀ ਰੋੜਾ ਜੀ ਸ਼ੇਰ ਸਾਹਿਬ ਮੈਂ ਵੀ ਨਹੀਂ ਡਰਦੀ ਮੈਂ ਵੀ ਮੈਂ ਕਹਿੰਦਾ ਆਪਣੇ ਹਿੰਦੁਸਤਾਨ ਨਾਲ ਪਿਆਰ ਕਰਦੀਆਂ ਭਾਰਤ ਨਾਲ ਪਿਆਰ ਕਰਦੀਆਂ ਇਤਾਂ ਹੀ ਮੈਂ ਕਹਿੰਦਾ ਹਰ ਕਿਸੇ ਜਜ਼ਬਾ ਹੋਣਾ ਚਾਹੀਦਾ ਹੈ ਹਿੰਦੂ ਹਿੰਦੂ ਜੀ ਜਜ਼ਬਾ ਹੋਣਾ ਚਾਹੀਦਾ ਹਰ ਭਾਰਤੀ ਜਜ਼ਬਾ ਹੋਣਾ ਚਾਹੀਦਾ ਉਹ ਜਜ਼ਬਾ ਸਾਡੇ ਚ ਬੋਲਦਾ ਹੈ ਕਿਉਂਕਿ ਅਸੀਂ ਪਿਆਰ ਕਰਦੇ ਆ ਆਪਣੇ ਵਤਨ ਨਾਲ ਆਪਣੇ ਹਿੰਦੁਸਤਾਨ ਨਾਲ ਮੇਰਾ ਭਾਰਤ ਜਿੰਦਾਬਾਦ ਹੈ ਮੇਰਾ ਪੰਜਾਬ ਜਿੰਦਾਬਾਦ ਹੈ ਮੇਰਾ ਹਿੰਦੁਸਤਾਨ ਜਿੰਦਾਬਾਦ ਹੈ ਪਾਕਿਸਤਾਨ ਮੁਰਦਾਬਾਦ ਹੈ ਅੰਤਰਕਵਾਦ ਮੁਰਦਾਬਾਦ ਹੈ ਅੰਤਰਕਵਾਦ ਦਾ ਸਫਾਇਆ ਹੋ ਕਰੇਗਾ ਕਿਉਂਕਿ 140 ਕਰੋੜ ਦੀ ਆਬਾਦੀ ਹਿੰਦੁਸਤਾਨ ਦੀ ਭਾਰਤ ਦੀ ਮੋਦੀ ਸਾਹਿਬ ਦੇ ਨਾਰੇ ਮੋਦੀ ਸਾਹਿਬ ਹਰ Hindu ਚਾਹੁੰਦਾ ਹੈ ਹਰ ਭਾਰਤੀ ਚਾਹੁੰਦਾ ਹੈ ਔਰ ਹਰ ਹਿੰਦੁਸਤਾਨੀ ਚਾਹੁੰਦਾ ਹੈ ਕਿ ਤੁਸੀਂ ਪਾਕਿਸਤਾਨ ਦੀ ਝੰਡੀਆਂ ਉਡਾ ਲਓ ਪਾਕਿਸਤਾਨ ਨੂੰ ਖਤਮ ਕਰ ਦਿਓ ਪਾਕਿਸਤਾਨ ਦਾ ਸਫਾਇਆ ਕਰ ਦਿਓ ਉਸ ਦਿਨ ਸਾਡੇ ਮਨਾਂ ਨੂੰ ਸਕੂਨ ਮਿਲੇਗਾ ਜਿਹੜੇ 17 ਪਰਿਵਾਰ 28 ਪਰਿਵਾਰ ਜਿਹੜੇ ਉਹਨਾਂ ਦੇ ਪਰ ਬੱਚੇ ਸ਼ਹੀਦ ਹੋਏ ਨੇ ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਸਿਮਰਨਜੀਤ ਸਿੰਘ ਮਾਲ ਉਸ ਪਰਿਵਾਰਾਂ ਨੂੰ ਪੁੱਛ ਕੇ ਦੇਖੋ ਕਿ ਤੁਹਾਡੇ ਘਰ ਦਾ ਕੋਈ ਜੀ ਨਹੀਂ ਗਿਆ ਨਾ ਉਸ ਪਰਿਵਾਰਾਂ ਦੇ ਜੀ ਗਏ ਨੇ ਮੈਂ ਉਸ ਪਰਿਵਾਰਾਂ ਦੇ ਨਾਲ ਆ ਸ਼ੇਵਸਰਾਂ ਲੁਆਇਨ ਉਸ ਪਰਿਵਾਰਾਂ ਦੇ ਨਾਲ ਬੇਸ਼ੱਕ ਮੈਂ ਕਹਨਾ ਕਿ ਸਿਮਰਨਜੀਤ ਸਿੰਘ ਮਾਨ ਨੂੰ ਇੱਕ ਚੀਜ਼ ਦੀ ਸੋਚਣੀ ਚਾਹੀਦੀ ਹੈ ਕਿਉਂਕਿ ਇਹਦਾ ਜਿਹੜਾ ਦਿਮਾਗ ਹੈ ਸੰਤੁਮਾਗੀ ਸੰਤੁਲਨ ਹੈ ਸਿਮਰਨਜੀਤ ਸਿੰਘ ਮਾਨ ਦਾ ਇਹ ਖਰਾਬ ਹੋ ਚੁੱਕਿਆ ਹੈ ਖਰਾਬ ਇਸ ਵੀ ਡਾਕਟਰੀ ਇਲਾਜ ਲਈ ਮੇਰਾ ਸ਼ਹਿਰ ਚੋਂ ਲਵਾਇਨ ਮੈਂ ਅੰਮ੍ਰਿਤਉੜਾ ਡਾਕਟਰ ਸਾਹਿਬ ਦੇ ਪੈਸੇ ਮੈਂ ਭੇਜਾਂਗਾ ਸਿਮਰਨਜੀਤ ਸਿੰਘ ਮਾਨ ਦਾ ਸੰਤੁਲਨ ਜਿਹੜਾ ਖਰਾਬ ਹੋਇਆ ਹੋਇਆ ਹੈ ਇਹ ਆਪਣੇ ਦਿਮਾਗ ਦਾ ਇਲਾਜ ਕਰਾਵੇ ਇਹ ਦਿਮਾਗ ਨੂੰ ਸਹੀ ਰੱਖੇ ਕਿਉਂਕਿ ਇਹ ਪੰਜਾਬ 'ਚ ਰਹਿ ਰਿਹਾ ਹੈ ਹਿੰਦੁਸਤਾਨ 'ਚ ਰਹਿ ਰਿਹਾ ਹੈ ਭਾਰਤ 'ਚ ਰਹਿ ਰਿਹਾ ਹੈ ਔਰ ਇਹਨੂੰ ਭਾਰਤ ਦੀ ਸੋਚ ਸੋਚਣੀ ਚਾਹੀਦੀ ਹੈ ਔਰ ਇਹ ਸੋਚ ਮੇਸ਼ਾ ਮਨਸ਼ਾ ਹਮੇਸ਼ਾ ਮਾਹੌਲ ਦੀ ਖਰਾਬ ਕਰਨ ਦੀ ਗੱਲ ਕਰਦਾ ਸੀ ਮਨਜੀਤ ਸਿੰਘ ਮਾਰ ਸਰਕਾਰਾਂ ਨੂੰ ਵੀ ਚਾਹੀਦਾ મોદી ਸਾਹਿਬ ਨੂੰ ਵੀ ਚਾਹੀਦਾ ਕਿ ਐਨ ਸਿੰਘ ਮਨਜੀਤ ਸਿੰਘ ਮੰਗ ਤੇ ਨਾਥ ਪਾਵੇ ਮੈਂ ਕਹਿੰਦਾ ਪੰਜਾਬ ਸਰਕਾਰ ਨੂੰ ਵੀ ਚਾਹੀਦਾ ਕਿ ਸਿਮਰਨਜੀਤ ਸਿੰਘ ਬਾਦ ਮੰਗ ਤੇ ਨਾਥ ਪਾਵੇ ਕਿਉਂਕਿ ਜਿਹੜੀ ਇਹਨੇ ਗੱਲ ਕੀਤੀ ਹੈ ਦੇਸ਼ ਭਗਤਾਂ ਨੂੰ ਦੇਸ਼ ਭਗਤਾਂ ਦੀ ਆਸਥਾ ਨੂੰ ਠੇਸ ਪਹੁੰਚੀ ਹੈ ਦੇਸ਼ ਭਗਤਾਂ ਸੀ ਅਸੀਂ ਤੇ ਹਮੇਸ਼ਾ ਤਿਆਰ ਰਹਿੰਦੇ ਹਾਂ ਵਤਨ ਲਈ ਕਿਉਂਕਿ ਅਸੀਂ ਉਹ ਮੈਂ ਕਹਿੰਦਾ ਅਸੀਂ ਉਹ ਆ ਕਿ ਜਿਹੜੇ ਸ਼ੇਰ ਸੈਨਿਕ ਜਿਨ੍ਹਾਂ ਨੇ ਅੱਤਵਾਦ ਦੇ ਟਾਈਮ ਅੰਤਖਵਾਦੀਆਂ ਦਾ ਵਿਰੋਧ ਕੀਤਾ ਔਰ ਅਤਕਵਾਦ ਤੋਂ ਡਰਦੇ ਨਹੀਂ ਮੇਰੇ ਸ਼ੇਰ ਸੈਨਿਕ ਮੈਂ ਫਿਰ ਕਹਿ ਰਿਹਾ ਹਾਂ ਸਮਰੰਜੀਤ ਸਿੰਘ ਮੈਂ ਸੋਚ ਰਿਹਾ ਮੈਂ ਫਿਰ ਕਹਿ ਰਿਹਾ ਨਾ ਕਦੀ ਅਸੀਂ ਅੱਤਵਾਦ ਤੋਂ ਡਰਿਆ ਨਾ ਕਦੀ ਡਰਾਂਗੇ ਅੰਤਖਵਾਦ ਦਾ ਸਫਾਇਆ ਹੋ ਕੇ ਰਹਿਗਾ ਔਰ ਮੇਰੇ ਸ਼ੇਰ ਸੈਨਾ ਉਹਦੇ ਲੁਆਇਨ ਜਿਵੇਂ ਵੀ ਨੇ ਬੱਬਰ ਸ਼ੇਰ ਪੂਰੇ ਪੰਜਾਬ ਦੇ ਵਿੱਚ ਡਟ ਕੇ ਵਿਰੋਧ ਕਰਨਗੇ ਅੰਤਖਵਾਦ ਦਾ ਔਰ ਕੱਲ ਸ਼ੇਰ ਜਾ ਰਿਹਾ ਲੁਆਇਨ ਜਾ ਰਿਹਾ ਕਿੱਥੇ ਅੰਮ੍ਰਿਤਸਰ ਬਾਗਾ ਬਾਰਡਰ ਵੀ ਜਾਊਗਾ ਔਰ ਮੈਂ ਕਹਿੰਦਾ ਕਿ ਇਹ ਸ਼ੇਰ ਹੈ ਲੁਆਏ ਅੰਮਿਤ ਰੋੜਾ ਪ੍ਰਵਾਨੀ ਕਰਦਾ ਕਿਉਂਕਿ ਆਪਣੇ ਵਗਨ ਨਾਲ ਆਪਣੇ ਫੌਜੀਆ ਨਾਲ ਆਪਣੇ ਪੰਜਾਬ ਪੁਲਿਸ ਨੂੰ ਹਮੇਸ਼ਾ ਸਲੂਟ ਕਰਦਾ ਕਿਉਂਕਿ ਸਾਡੇ ਦੇਸ਼ ਦੀ ਸੁਰੱਖਿਆ ਹਮੇਸ਼ਾ ਇਹਨਾਂ ਨੇ ਬਹੁਤ ਵਧੀਆ ਕੀਤੀ ਹੈ ਔਰ ਮੈਨੂੰ ਮਾਣ ਵੀ ਹੈ ਮੇਰੀ ਪੰਜਾਬ ਸਰਕਾਰ ਤੇ ਔਰ ਮੈਨੂੰ ਮਾਣ ਵੀ ਹੈ ਮੋਦੀ ਸਾਹਿਬ ਤੇ ਇਹ 140 ਕਰੋੜ ਦੀ ਆਬਾਦੀ ਜਿਹੜੀ ਅਸੀਂ ਦੇਖ ਰਹੇ ਆ ਅਸੀਂ ਮੋਦੀ ਸਾਹਿਬ ਤੇ ਵਿਸ਼ਵਾਸ ਕਰ ਰਹੇ ਆ ਕਿ ਮੋਦੀ ਸਾਹਿਬ ਜਦੋਂ ਪਾਕਿਸਤਾਨ ਦਾ ਸਫਾਇਆ ਕਰਨਗੇ ਔਰ ਮਾਨ ਸਾਹਿਬ ਸਾਡੇ ਜਿਹੜੇ ਆਪਣਾ ਭਵੰਤਮਨ ਸਾਹਿਬ ਸਾਡੇ ਸੀਐਮ ਸਾਹਿਬ ਜਿਹੜੇ ਬਹੁਤ ਵਧੀਆ ਪੰਜਾਬ ਲਈ ਕੰਮ ਕਰ ਰਿਹਾ ਮੇਰੇ ਨੂੰ ਦਿਲੋਂ ਸਮੂਹ ਕਰਦਾ ਪਰਮਾਨ ਸਾਹਿਬ ਨੂੰ ਆਪਣੇ ਭਵੰਤਮਨ ਸਾਹਿਬ ਨੂੰ ਇੱਕ ਬੇਨਤੀ ਕਰਦਾ ਕਿ ਇਹ ਸਿਮਰਨਜੀਤ ਸਿੰਘ ਮਾਨ ਤੇ ਇਹਨਾਂ ਦੇ ਜਿਹੜਾ ਮੂੰਹ ਤੇ ਤਾਲਾ ਲਗਾਇਆ ਜਾਵੇ ਕਿਉਂਕਿ ਇਹ ਉਹ ਸ਼ਖਸ ਹੈ ਜਿਨੇ ਹਮੇਸ਼ਾ ਪੰਜਾਬ ਦੇ ਮਾਹੌਲ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਹੈ ਇਹ ਜਿਹੜਾ ਸਿਮਰਨਜੀਤ ਸਿੰਘ ਮਾਨ ਅੱਜ ਸਾਨੂੰ ਪਤਾ ਲੱਗ ਗਿਆ ਕਿ ਤੇਰੇ ਅੰਦਰ ਜਿਹੜਾ ਤੂੰ ਭਾਰਤ ਦਾ ਨਮਕ ਖਾਦਾ ਹੈ ਹਿੰਦੁਸਤਾਨ ਦਾ ਨਮਕ ਖਾਦਾ ਹੈ ਮੈਂ ਕਹਿੰਦਾ ਕਿ ਤੈਨੂੰ ਜਵਾਬ ਦੇਣਾ ਚਾਹੀਦਾ ਤੈਨੂੰ ਜਵਾਬ ਦੇਣਾ ਪਏਗਾ ਇਸ ਕਰਦਾ ਕਿ ਤੂੰ ਇਹ ਗੱਲ ਬੋਲੀ ਕਿੱਦਾਂ ਤੂੰ ਇਹ ਮੈਚ ਕਿਉਂ ਕੀਤੀ ਇਹ ਗੱਲ ਤੂੰ ਬੋਲੀ ਕਿੱਦਾਂ ਕਿਕ ਦੇਸ਼ ਭਗਤਾਂ ਨੂੰ ਤੂੰ ਗਲਤ ਬੋਲ ਰਿਹਾ ਵੈ ਦੇਸ਼ ਭਗਤਾਂ ਨੂੰ ਤੂੰ ਗਲਤ ਗੱਲ ਕਹਿ ਰਿਹਾ ਵੈ ਕਿ ਮਲਮ ਪੱਟੀ ਦੀ ਲੋੜ ਮਲਮ ਪੱਟੀ ਦੀ ਲੋੜ ਮੈਂ ਫਿਰ ਕਹਿੰਦਾ ਕਿ ਇਹ ਤੇਰੇ ਵਰਗੇ ਨੂੰ ਲੋੜ ਹੈ ਸਿਮਰਜੀਤ ਸਿੰਘ ਮਾਨ ਇਹ ਹਿੰਦੁਸਤਾਨੀ ਸ਼ੇਰ ਨੇ ਇਹ ਹਿੰਦੁਸਤਾਨੀ ਬੱਬਰ ਸ਼ੇਰ ਨੇ ਲੁਆਏ ਨੇ ਲੁਆਏ ਇਹ ਹਿੰਦੁਸਤਾਨੀ ਸ਼ੇਵ ਸੈਨਿਕ ਸ਼ੇਰ ਨੇ ਇਹ ਡਰਦੇ ਨਹੀਂ ਇਹ ਆਪਣੇ ਵਤਨ ਲਈ ਆਪਣੇ ਹਿੰਦੁਸਤਾਨ ਲਈ ਹਮੇਸ਼ਾ ਤਿਆਰ ਨੇ ਹਿੰਦੁਸਤਾਨ ਲਈ ਮੈਂ ਕਹਿੰਦਾ ਮੈਂ ਕਹਿੰਦਾ ਮੋਦੀ ਸਾਹਿਬ ਨੂੰ ਫਿਰ ਮੈਂ ਬੇਨਤੀ ਲਾਂਦਾ ਮੋਦੀ ਸਾਹਿਬ ਇਸ ਸ਼ੇਰ ਦੀ ਅੰਬੀ ਤੁਰੜੀ ਦੀ ਡਿਊਟੀ ਲਾ ਦਿਓ ਇਸ ਸ਼ੇਰਨੀ ਦੀ ਡਿਊਟੀ ਲਾ ਦਿਓ ਜਿਹੜੀ ਮੇਰੀ ਵਾਈਫ ਦਾ ਸ਼ੇਰ ਦਾ ਡਿਊਟੀ ਲਾ ਦਿਓ ਮੇਰੇ ਸ਼ੇਵ ਸੈਨਿਕ ਕਹਿੰਦੀ ਜਿਹੜੇ ਪੰਜਾਬ ਦੇ ਬੱਬਰ ਸ਼ੇਰ ਮੇਰੇ ਸ਼ੇਵ ਸਨ ਲੁਆਏ ਦੇ ਬੱਬਰ ਸ਼ੇਰ ਕੰਮ ਕਰ ਰਿਹਾ ਹੈ ਤੁਹਾਡੇ ਲਈ ਹਰ ਵਕਤ ਆਪਣੇ ਹਿੰਦੁਸਤਾਨ ਲਈ ਹਰ ਵਕਤ ਆਪਣੀ ਜਾਨ ਹਥੇਲੀ ਤੇ ਲੈ ਕੇ ਖੜੇ ਨੇ ਪਰਵਾਹ ਨਹੀਂ ਕਰਦੇ ਕਿਉਂਕਿ ਹਿੰਦੁਸਤਾਨੀ ਖੂਨ ਹੈ ਮੇਰੇ ਅੰਦਰ ਔਰ ਸਿਮਰਨਜੀਤ ਸਿੰਘ ਮਾਲ ਜਾਂਦੇ ਵਾਲੀ ਤੈਨੂੰ ਮੈਂ ਦੋ ਲਫ਼ਜ਼ ਕਹਿਣਾ ਵਾ ਕਿ ਜੇ ਤਰਾ ਡਾਕਟਰੀ ਇਲਾਜ ਕਰਨੀ ਤੇਰੇ ਕੋਲ ਪੈਸੇ ਨਹੀਂ ਹੈਗੇ ਤੇ ਸ਼ੇਰਚਨ ਲੁਆਇਨ ਭੇਜੇਗੀ ਅੰਮੀ ਥੋੜਾ ਭੇਜੇਗਾ ਆਪਣੇ ਦਿਮਾਗ ਦਾ ਇਲਾਜ ਕਰਾ ਘੋੜੀ ਘੋੜੀ ਲੋੜ ਤੇਰੀ ਹੱਡੀਆਂ ਨੂੰ ਐ ਜਿਹੜੀ ਹੱਡੀਆਂ ਤੇਰੀਆਂ ਸੁੱਕਣੀਆਂ ਆਵੇ ਕਟੀਆਂ ਹੋ ਰੀਆਂ ਹੋਵੇ ਗੱਲ ਮੇਸ਼ਾ ਸੋਚ ਸਮਝ ਕੇ ਬੋਲਿਆ ਕਰ ਜੋ ਕਿ ਸੋਰ ਸਮਝ ਕੇ ਹੀ ਗੱਲ ਕੀਤੀ ਜਾਣੀ ਚਾਹੀਦੀ ਹੈ ਅਸੀਂ ਦੇਸ਼ ਭਗਤਾਂ ਸਾਡੇ ਅੰਦਰ ਦੇਸ਼ ਭਗਤੀ ਬੋਲਦੀ ਹੈ ਇਲਾਜ ਪਹਿਲਾ ਸਿਮਰਤ ਸਿੰਘ ਮਾਲ ਆਪਣਾ ਕਰਵਾ ਕਿ ਉਹ ਦੋਦੀ ਲੋੜ ਤੈਨੂੰ ਹੈ ਸਾਡੇ ਵਰਗੇ ਦੇਸ਼ ਭਗਤਾਂ ਨੂੰ ਤੇ ਆਪਣੇ ਦੇਸ਼ ਨਾਲ ਪਿਆਰ ਆਪਣੇ ਵਤਨ ਨਾਲ ਪਿਆਰ ਸਾਨੂੰ ਧੱਕੇ ਮਾਰਨ ਦੀ ਲੋੜ ਨਹੀਂ ਹੈਗੀ ਅਸੀਂ ਕਿਉਂ ਦੇਸ਼ ਭਗਤਾਂ ਸੀ ਮੋਦੀ ਸਾਹਮਣੂ ਆ ਕੇ ਕਿ ਮੋਦੀ ਸਾਹਿਬ 140 ਕਰੋੜ ਜਨਤਾ ਨਾਲ ਅੰਬੀ ਤੁਰਾ ਅੰਬੀ ਤੁਰਾ ਸ਼ਖਸਰਨ ਲੁਆਇਨ ਪੂਰੀ ਖੜੀ ਹੈ ਔਰ ਦੋਸਤੋ ਇੱਕ ਜੀ ਹੋਰ ਕਹਿਣਾ ਚਾਹਨਾ ਕਿ ਮੇਰਾ ਭਾਰਤ ਅਮੇਸ਼ਾ ਜਿੰਦਾਬਾਦ ਹੈ ਔਰ ਮੇਰਾ ਪੰਜਾਬ ਵੀ ਅਮੇਸ਼ਾ ਜਿੰਦਾਬਾਦ ਹੈ ਸਾਡੇ ਨਾਲ ਪਹਿਲਾ ਸਿਮਰਨ ਸਿੰਘ ਗੱੜੜੇ ਗੱਦਾਰ ਨੇ ਜਿਹੜੇ ਪੰਜਾਬ ਦੇ ਵਿੱਚ ਇਹਨਾਂ ਦਾ ਬਾਈਕਾਟ ਕਰਨਾ ਚਾਹੀਦਾ ਹੈ ਜੈ ਸ਼੍ਰੀ ਕ੍ਰਿਸ਼ਨ